ਅੱਜ ਦੇ ਇਸ ਸਮਾਗਮ ਵਿੱਚ ਪਹੁੰਚੀਆਂ ਮਾਣਯੋਗ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਜ਼ਿਆਦਾ ਸਮਾਂ ਨਾ ਲੈਂਦੀ ਹੋਈ ਪੇਸ਼ ਕਰਨ ਲੱਗੀ ਹਾਂ Shaheed Kartar Singh Sarabha ਜੀ ਦਾ ਸੁਨੇਹਾ ਇੱਕ ਕਵਿਤਾ ਰਾਹੀਂ, ਜਿਨ੍ਹਾਂ ਵਿੱਚ ਕਿਸੇ ਅਗਿਆਤ ਕਵੀ ਨੇ ਉਹਨਾਂ ਦੇ ਦਿਲ ਦੀਆਂ ਭਾਵਨਾਵਾਂ ਨੂੰ ਅੰਕਿਤ ਕੀਤਾ। ਮੇਰੇ ਪਿਆਰਿਓ, ਫਿਕਰ ਨਾ ਮੂਲ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਮੈਨੂੰ। ਪਿੱਛੋਂ ਰੱਖਣਾ ਤੁਸਾਂ ਨੇ ਕੰਮ ਜਾਰੀ, ਇਹੋ ਪਾਉਣਾ ਪਿਆ ਸਵਾਲ ਮੈਨੂੰ। ਕੈਸੀ ਘੜੀ ਸੁਲੱਖਣੀ ਜੰਮਿਆ ਮੈਂ, ਜੰਮਿਆ ਮੈਂ, ਜੰਮਿਆ ਮੈਂ। ਕੈਸੀ ਘੜੀ ਸੁਲੱਖਣੀ ਜੰਮਿਆ ਮੈਂ, ਸੇਵਾ ਦੇਸ ਦੀ ਦਾ ਆਇਆ ਖਿਆਲ ਮੈਨੂੰ। ਧੰਨ ਭਾਗ ਮੇਰੇ ਐਸੇ ਨੇਕ ਕੰਮੋਂ, ਕੋਈ ਮੂਲ ਨਾ ਸਕਿਆ ਟਾਲ ਮੈਨੂੰ। ਬਹੁਤ ਥੋੜੀ ਸੇਵਾ ਏ ਹੋਈ ਮੈਥੋਂ, ਹੋਈ ਮੈਥੋਂ, ਹੋਈ ਮੈਥੋਂ। ਭਾਵੇਂ ਥੋੜੀ ਹੀ ਸੇਵਾ ਏ ਹੋਈ ਮੈਥੋਂ, ਲਿਆ ਪਕੜ ਫਰੰਗੀ ਦੇ ਜਾਲ ਮੈਨੂੰ। ਹੋਇਆ ਸਾਬਤੀ ਦੇ ਨਾਲ ਏ ਸਿਦਕ ਪੂਰਾ, ਐਸੀ ਬਾਤ ਦੀ ਖੁਸ਼ੀ ਕਮਾਲ ਮੈਨੂੰ। ਨਾਲ ਖੁਸ਼ੀ ਦੇ ਗੁਰਾਂ ਨੇ ਪੁੱਤ ਵਾਰੇ, ਪੁੱਤ ਵਾਰੇ, ਪੁੱਤ ਵਾਰੇ। ਨਾਲ ਖੁਸ਼ੀ ਦੇ ਗੁਰਾਂ ਨੇ ਪੁੱਤ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਮੈਨੂੰ। ਕੂੜਾ ਜਿਸਮ ਫਾਨੀ ਹੋਸੀ ਅੰਤ ਫਾਨੀ, ਕੋਈ ਪਿਆਰ ਨਾ ਇਸ ਦੇ ਨਾਲ ਮੈਨੂੰ। ਮੈਂ ਹਾਂ ਆਤਮਾ ਸਦਾ ਅਕਾਲ ਮੂਰਤ, ਪਕੜ ਸਕਦਾ ਕਦੇ ਨਾ ਕਾਲ ਮੈਨੂੰ। ਫਾਂਸੀ ਤੀਰ ਤਲਵਾਰ ਬੰਦੂਕ ਵਰਛੀ, ਕੱਟ ਸਕਣ ਨਾ ਰਤੀ ਰਵਾਲ ਮੈਨੂੰ। ਨਾਲ ਖੁਸ਼ੀ ਦੇ ਹੁਕਮ ਬਜਾਇਆ ਮੈਂ, ਬਜਾਇਆ ਮੈਂ, ਬਜਾਇਆ ਮੈਂ। ਨਾਲ ਖੁਸ਼ੀ ਦੇ ਹੁਕਮ ਬਜਾਇਆ ਮੈਂ, ਦਿੱਤਾ ਆਪ ਜੋ ਪੁਰਖ ਅਕਾਲ ਮੈਨੂੰ। ਭਾਣੇ ਵਿੱਚ ਕਰਤਾਰ ਕਰਤਾਰ ਚੱਲਿਆ, ਤੁਸਾਂ ਰੱਖਣਾ ਯਾਦ ਹੋ ਦਿਆਲ ਮੈਨੂੰ। ਤੁਸਾਂ ਰੱਖਣਾ ਯਾਦ ਹੋ ਦਿਆਲ ਮੈਨੂੰ, ਤੁਸਾਂ ਰੱਖਣਾ ਯਾਦ ਹੋ ਦਿਆਲ ਮੈਨੂੰ।